ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਮੁੰਡੇ ਸਿੰਗਰਸ ਬਣਨਾ ਚਾਹੁੰਦੇ, ਜਦ ਕਿ ਬਹੁਤ ਵਧੀਆ ਚੀਜ਼ ਹੈ। ਤੁਹਾਨੂੰ ਵਧੀਆ ਲੱਗਿਆ ਹੋਇਆ ਯਾਰ, ਤੂੰ ਜਾਂ ਤਾਂ ਇੱਦਾਂ ਹੀ ਬੋਲੀ ਜਾਂਦਾ ਭਰਾਵਾ, ਦੱਸ।
ਬਹੁਤ ਨਾ ਨਾ।
ਬਹੁਤ ਲੋਕ ਹੁੰਦੇ ਨੇ ਜਿਹੜੇ ਉਹਦੀਆਂ ਲੱਤਾਂ ਖਿੱਚਦੇ ਨੇ ਜਾਂ ਉਹਨੂੰ ਅੱਗੇ ਨਹੀਂ ਵਧਣ ਦਿੰਦੇ।
ਸਤਿ ਸ਼੍ਰੀ ਅਕਾਲ ਸਰ, ਕੀ ਹਾਲ ਚਾਲ ਜੇ?
ਕੀ ਹਾਲ ਆ ਭਰਾਵਾ ਤੇਰੇ?
Good good. ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਫਿਲਮ ਦੀਆਂ ਵੀ ਤੇ ਲੋਹੜੀ ਦੀਆਂ ਵੀ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ ਲੋਹੜੀ ਦੀਆਂ ਤੇ ਸਾਡੀ ਫਿਲਮ ਨੂੰ ਇੰਨਾ ਐਪਰੀਸ਼ੀਏਟ ਕਰਨ ਲਈ thank you so much.
ਜੀ ਬਿਲਕੁਲ। ਤੇ ਅੱਜ ਹੁਣ ਫਿਲਮ ਦੇਖ ਕੇ ਆਏ ਬਾਈ, ਆਡੀਅੰਸ ਨੇ ਇੰਨੇ ਸੋਹਣੇ ਸੋਹਣੇ ਰਿਐਕਸ਼ਨ ਦਿੱਤੇ ਆ ਫਿਰ।
ਇਹੀ ਰਿਐਕਸ਼ਨ ਤਾਂ ਚਾਹੀਦਾ ਹੁੰਦਾ ਯਾਰ, ਜਦੋਂ ਇਨਸਾਨ ਆਪਣਾ ਕੋਈ ਕੰਮ ਕਰਦਾ ਬਹੁਤ ਮਿਹਨਤ ਨਾਲ, ਉਹਨੂੰ ਲੱਗਦਾ ਕਿ ਉਹਦਾ ਜਿਹੜਾ ਫਲ ਹੈ ਨਾ, ਬਹੁਤ ਕੰਮ ਨੇ ਜਾਂ ਸਕੂਲ ਦਾ ਕੰਮ ਹੁੰਦਾ ਤਾਂ ਰਿਜ਼ਲਟ ਆਉਂਦਾ ਹੈ ਨਾ, ਤਾਂ ਮੈਨੂੰ ਲੱਗਦਾ ਜਿਹੜਾ ਸਾਡਾ ਕੰਮ ਹੈ ਉਹ ਜਨਤਾ ਦਿੰਦੀ ਹੈ।
ਜੀ ਬਿਲਕੁਲ ਬਿਲਕੁਲ
ਐਂਡ I hope ਕਿ ਜਨਤਾ ਨੂੰ ਵਧੀਆ ਲੱਗਿਆ ਹੋਊਗਾ। ਤੇ ਕੱਲ੍ਹ ਨੂੰ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, 12 ਜਨਵਰੀ ਹੈ ਜੀ।
ਜੀ,
Just one day to go.
ਬਿਲਕੁਲ ਬਿਲਕੁਲ ਬਿਲਕੁਲ।
Please guys, watch my film Munda Rockstar.
ਕਿਆ ਬਾਤ ਹੈ। ਤੇ ਬਾਈ ਤੁਹਾਡਾ ਕਰੈਕਟਰ ਨਾ, ਓ ਹੋ ਹੋ ਹੋ, ਰੀਅਲ ਲਾਈਫ ਤੋਂ ਜਮਾ ਹੀ ਆਪੋਜ਼ਿਟ। ਮੈਂ ਕਹਿੰਦਾ ਕਿਆ ਬਾਤ, ਕਮਾਲ ਐਕਟਿੰਗ ਰਹੀ ਬਹੁਤ।
I think ਤੁਹਾਨੂੰ ਵਧੀਆ ਲੱਗਿਆ ਹੋਊਗਾ ਯਾਰ, ਤੂੰ ਜਾਂ ਤਾਂ ਇੱਦਾਂ ਹੀ ਬੋਲੀ ਜਾਂਦਾ ਭਰਾਵਾ, ਦੱਸ।
ਨਾ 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 ਨਾ, Seriously ਬਾਈ, ਕਿਆ ਬਾਤ ਹੈ।
Seriously? Thank you ਮੇਰੀ ਜਾਨ, thank you so much ਯਾਰ।
ਮਤਲਬ
ਇਹੀ ਚੀਜ਼ ਚਾਹੀਦੀ ਹੈ, ਬਸ ਇਹੀ ਚੀਜ਼ ਲਈ ਤਾਂ ਅਸੀਂ ਤੜਪਦੇ ਹਾਂ ਕਿ ਸਾਡੀ ਜਿਹੜੀ ਫਿਲਮ ਹੈ ਦਰਸ਼ਕਾਂ ਨੂੰ, ਮੀਡੀਆ ਨੂੰ, ਜਿੰਨੇ ਵੀ ਸਾਡੇ ਸਰੋਤੇ ਨੇ, ਸਾਰਿਆਂ ਨੂੰ ਵਧੀਆ ਲੱਗੇ ਔਰ ਸਾਨੂੰ ਇੱਕ ਮੈਸੇਜ ਮਿਲੇ।
ਬਿਲਕੁਲ ਜੀ, ਕਿਆ ਬਿਲਕੁਲ
ਔਰ I hope ਕਿ ਤੁਹਾਨੂੰ ਸਾਰਾ ਵਧੀਆ ਲੱਗੂਗੀ, ਹੈ ਨਾ।
ਜੀ,
ਬਾਕੀ ਜਿਹੜੀ ਸਟੋਰੀ ਆ ਬਹੁਤ ਡਿਫਰੈਂਟ ਹੈ।
ਬਿਲਕੁਲ
ਸੋ ਪਲੀਜ਼ ਗਾਇਜ਼, ਇੱਕ ਵਾਰੀ ਫੇਰ ਰਿਕੁਐਸਟ ਹੈ, ਜਾ ਕੇ ਸਾਡੀ ਫਿਲਮ ਜ਼ਰੂਰ ਦੇਖੋ ਮੁੰਡਾ ਰੌਕਸਟਾਰ।
ਬਿਲਕੁਲ ਬਿਲਕੁਲ। ਆਪਣੀ ਲਾਈਫ ਦੇ ਵਿੱਚ ਬਾਈ ਆਪਾਂ ਨਾਰਮਲ ਵੀ ਦੇਖਦੇ ਆ ਨਾ, ਤਾਂ ਇਹ ਚੀਜ਼ਾਂ ਨਾਰਮਲੀ ਦੇਖਦੇ ਆ।
ਹਾਂ,
ਜਿਹੜਾ ਫਿਲਮ ਦਾ ਕਨਸੈਪਟ ਹੈ ਨਾ, ਜਿਹੜਾ ਆਪਾਂ ਜ਼ਿਆਦਾ ਰਿਵੀਲ ਨਹੀਂ ਕਰਾਂਗੇ, ਪਰ ਗੱਲ ਇਹ ਆ ਵੀ ਜਿੰਨਾ ਕੁ ਆਪਾਂ ਸੋਚਦੇ ਆ ਕਿ ਯਾਰ ਲੋਕਾਂ ਦੇ ਗਾਣੇ ਚੋਰੀ ਹੋ ਜਾਂਦੇ ਆ, ਲੋਕਾਂ ਦੇ ਕਨਸੈਪਟ ਚੋਰੀ ਹੋ ਜਾਂਦੇ ਆ, ਬਹੁਤ ਵਾਰ ਆਪਣੀ ਲਾਈਫ ਦੇ ਵਿੱਚ ਵੀ ਹੁੰਦਾ ਕਿ ਯਾਰ ਚੀਜ਼ਾਂ ਆਪਣੇ ਹੱਥ ਆਉਂਦੀਆਂ ਆਉਂਦੀਆਂ, ਲੋਕ ਤਿਕੜਮਬਾਜੀ ਕਰਕੇ ਗਾਹਾਂ ਲੈ ਜਾਂਦੇ ਆ, ਹਨਾ, ਤਾਂ ਉਹਦਾ ਰਿਜ਼ਲਟ ਕੀ ਨਿਕਲਦਾ ਉਹ ਦਿਖਾਉਂਦੀ ਨਜ਼ਰ ਆਊਗੀ ਮੇਰੇ ਖਿਆਲ ਨਾਲ ਫਿਲਮ, ਹਨਾ।
ਇਹ ਹਰ ਇੱਕ ਇਨਸਾਨ ਦੀ ਡਿਫਰੈਂਟ ਸਟੋਰੀ ਹੈ, ਹੈ ਨਾ।
ਬਿਲਕੁਲ
ਇੱਕ ਉਹ ਜਿੱਦਾਂ ਕਿ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਮੁੰਡੇ ਸਿੰਗਰਸ ਬਣਨਾ ਚਾਹੁੰਦੇ, ਜਦ ਕਿ ਬਹੁਤ ਵਧੀਆ ਚੀਜ਼ ਹੈ, ਹੈ ਨਾ।
ਬਿਲਕੁਲ
ਔਰ ਉਹਨਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਜ਼ਿੰਦਗੀ ਵਿੱਚ ਇਹ ਹੁੰਦਾ ਹੈ ਕਿ ਅਸੀਂ ਵੀ ਇੱਕ ਰੌਕ ਸਟਾਰ ਬਣੀਏ। ਜਦੋਂ ਇੱਕ ਮਿਡਲ ਕਲਾਸ ਦਾ ਮੁੰਡਾ ਉੱਠ ਕੇ ਨਾ ਕੁਝ ਬਣਨਾ ਚਾਹੁੰਦਾ ਹੈ, ਤਾਂ ਬਹੁਤ ਲੋਕ ਹੁੰਦੇ ਨੇ ਜਿਹੜੇ ਉਹਦੀਆਂ ਲੱਤਾਂ ਖਿੱਚਦੇ ਨੇ ਜਾਂ ਉਹਨੂੰ ਅੱਗੇ ਨਹੀਂ ਵਧਣ ਦਿੰਦੇ।
ਬਿਲਕੁਲ ਜੀ, ਬਿਲਕੁਲ
ਸੋ ਇਹ ਉਹ ਫਿਲਮ ਹੈ ਜਿਹੜੀ ਤੁਹਾਨੂੰ ਇੰਸਪਾਇਰ ਕਰੂਗੀ ਇੱਕ ਆਮ ਇਨਸਾਨ ਨੂੰ।
ਜੀ ਜੀ
ਔਰ I think ਇਹਨੂੰ ਦੇਖ ਕੇ ਨਾ ਬਹੁਤ ਲੋਕਾਂ 'ਚ ਇਹ ਹੋਊਗਾ ਕਿ ਯਾਰ ਅਸੀਂ ਕੁਝ ਕਰੀਏ। ਸੋ I think ਮੈਨੂੰ ਲੱਗਦਾ ਕਿ ਸਿਨੇਮਾ ਇੱਕ ਇੱਦਾਂ ਦੀ ਚੀਜ਼ ਹੈ ਕਿ ਤੁਹਾਨੂੰ ਹਰ ਇੱਕ ਫਿਲਮ ਦੇਖਣ ਤੋਂ ਬਾਅਦ ਇੱਕ ਮੈਸੇਜ ਹੁੰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ
ਜਦੋਂ ਤੁਸੀਂ ਉਹ ਫਿਲਮ ਦੇਖ ਕੇ ਜਾਓਗੇ ਤੁਹਾਨੂੰ ਮੈਸੇਜ ਮਿਲੂਗਾ, ਚਾਹੇ ਉਹ ਅੱਛੇ ਲਈ ਹੋਵੇ ਜਾਂ ਬੁਰੇ ਲਈ ਹੋਵੇ, ਬਟ ਉਹ ਤੁਹਾਡੇ ਪਰ ਡਿਪੈਂਡ ਕਰਦਾ ਵੀ ਤੁਸੀਂ ਉਸ ਚੀਜ਼ ਨੂੰ ਕਿੱਦਾਂ ਲੈਂਦੇ ਹੋ।
ਬਿਲਕੁਲ ਬਿਲਕੁਲ। ਤੇ ਇੱਕ ਤੁਹਾਡੇ ਨਾਲ ਵਾਅਦਾ ਕਰਦੇ ਆ ਕਿ ਨਾਜ਼ਿਮ ਬਾਈ ਦਾ ਸਾਨੂੰ ਬਿਲਕੁਲ ਵੱਖਰਾ ਸ਼ੇਡ ਦੇਖਣ ਨੂੰ ਮਿਲਣ ਵਾਲਾ ਫਿਲਮ ਦੇ ਵਿੱਚ, ਤੇ ਹੁਣ ਆਪਾਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਵੱਖੋ ਵੱਖਰੇ ਸ਼ੇਡਾਂ ਦੇ ਵਿੱਚ ਸਾਨੂੰ ਦੇਖਣ ਨੂੰ ਮਿਲੋ ਬਾਈ ਇਹ ਤੋਂ ਬਾਅਦ।
thank you so ਮਚ ਯਾਰ, ਤੇਰੇ ਮੂੰਹ 'ਚ ਘੀ ਸ਼ੱਕਰ। ਬਾਕੀ ਹੈਪੀ ਲੋਹੜੀ ਮਿਲ ਜਾਏ।
ਬਿਲਕੁਲ ਬਿਲਕੁਲ, happy Lohri by, thank you so much by.
Thank you, thank.